ਵੀਰਾ ਵੇ ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ, ਵੀਰਾ ਵੇ ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ। ਵੀਰਾ ਵੇ ਜੰਝ ਬਾਬਲ ਦੇ ਨਾਲ ਸੋਹਣੀ ਲੱਗੇ, ਵੀਰਾ ਵੇ ਜੰਝ ਬਾਬਲ ਦੇ ਨਾਲ ਸੋਹਣੀ ਲੱਗੇ। ਵੀਰਾ ਵੇ ਮਾਤਾ ਸ਼ਗਨ ਮਨਾਉਂਦੀ ਨਾ ਥੱਕੇ, ਵੀਰਾ ਵੇ ਮਾਤਾ ਸ਼ਗਨ ਮਨਾਉਂਦੀ ਨਾ ਥੱਕੇ। ਵੀਰਾ ਵੇ ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ, ਵੀਰਾ ਵੇ ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ। ਵੀਰਾ ਵੇ ਜੰਝ ਚਾਚੇ ਦੇ ਨਾਲ ਸੋਹਣੀ ਲੱਗੇ, ਵੀਰਾ ਵੇ ਜੰਝ ਚਾਚੇ ਦੇ ਨਾਲ ਸੋਹਣੀ ਲੱਗੇ। ਵੀਰਾ ਵੇ ਚਾਚੀ ਸ਼ਗਨ ਮਨਾਉਂਦੀ ਨਾ ਥੱਕੇ, ਵੀਰਾ ਵੇ ਚਾਚੀ ਸ਼ਗਨ ਮਨਾਉਂਦੀ ਨਾ ਥੱਕੇ। ਵੀਰਾ ਵੇ ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ, ਵੀਰਾ ਵੇ ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ। ਵੀਰਾ ਵੇ ਜੰਝ ਤਾਏ ਦੇ ਨਾਲ ਸੋਹਣੀ ਲੱਗੇ, ਵੀਰਾ ਵੇ ਜੰਝ ਤਾਏ ਦੇ ਨਾਲ ਸੋਹਣੀ ਲੱਗੇ। ਵੀਰਾ ਵੇ ਤਾਈ ਸ਼ਗਨ ਮਨਾਉਂਦੀ ਨਾ ਥੱਕੇ, ਵੀਰਾ ਵੇ ਤਾਈ ਸ਼ਗਨ ਮਨਾਉਂਦੀ ਨਾ ਥੱਕੇ। ਵੀਰਾ ਵੇ ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ, ਵੀਰਾ ਵੇ ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ। ਵੀਰਾ ਵੇ ਜੰਝ ਵੀਰੇ ਦੇ ਨਾਲ ਸੋਹਣੀ ਲੱਗੇ, ਵੀਰਾ ਵੇ ਜੰਝ ਵੀਰੇ ਦੇ ਨਾਲ ਸੋਹਣੀ ਲੱਗੇ। ਵੀਰਾ ਵੇ ਭਾਬੋ ਸੁਰਮਾ ਪਾਉਂਦੀ ਨਾ ਥੱਕੇ, ਵੀਰਾ ਵੇ ਭਾਬੋ ਸੁਰਮਾ ਪਾਉਂਦੀ ਨਾ ਥੱਕੇ। ਵੀਰਾ ਵੇ ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ, ਵੀਰਾ ਵੇ ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ। ਵੀਰਾ ਵੇ ਜੰਝ ਜੀਜੇ ਦੇ ਨਾਲ ਸੋਹਣੀ ਲੱਗੇ, ਵੀਰਾ ਵੇ ਜੰਝ ਜੀਜੇ ਦੇ ਨਾਲ ਸੋਹਣੀ ਲੱਗੇ। ਵੀਰਾ ਵੇ ਭੈਣ ਵਾਗ ਗਾਉਂਦੀ ਸੋਹਣੀ ਲੱਗੇ, ਵੀਰਾ ਵੇ ਭੈਣ ਵਾਗ ਗਾਉਂਦੀ ਸੋਹਣੀ ਲੱਗੇ। ਵੀਰਾ ਵੇ ਨੀਲੀ ਘੋੜੀ ਦੇ ਨਾਲ ਸਪੀਕਰ ਵੱਜੇ, ਵੀਰਾ ਵੇ ਜੰਝ ਬਾਬਲ ਦੇ ਨਾਲ ਸੋਹਣੀ ਲੱਗੇ।